ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਨਾ ਪੁਰਾਣਾ ਰਿਵਾਜ ਦੀ ਸਿੰਧੀ ਬੂਟੀ ਦੇ ਨਾਲ ਸੂਟ ਕੱਢਣ ਲੱਗੇ ਆ। ਥੋੜ੍ਹਾ ਥੋੜ੍ਹਾ ਆਪਾਂ ਕੱਢਿਆ ਵੀ ਹੈ ਤੇ ਥੋੜ੍ਹਾ ਜਿਹਾ ਆਪਾਂ ਤੁਹਾਨੂੰ ਸਿਖਾਉਂਦੇ ਆ ਵੀ ਆਪਾਂ ਇਹ ਕਿਵੇਂ ਬਣਾਇਆ। ਇਹ ਬਹੁਤ ਹੀ ਸੌਖਾ ਡਿਜ਼ਾਈਨ ਬਣ ਜਾਂਦਾ। ਪਹਿਲਾਂ ਬਹੁਤ ਚਾਦਰਾਂ ਕੱਢਦੀਆਂ ਸੀ ਤੇ ਸੂਟ ਸਾਟ ਵੀ ਬਹੁਤ ਕੱਢਦੀਆਂ ਸੀ, ਤੇ ਅਸੀਂ ਵੀ ਸੂਟ ਕੱਢਣ ਲੱਗੇ। ਤੇ ਹੁਣ ਅਸੀਂ ਤੁਹਾਨੂੰ ਨਿੱਕੀ ਬੂਟੀ ਪਹਿਲਾਂ ਦੱਸਦੇ ਵੀ ਆਪਾਂ ਕਿਵੇਂ ਬਣਾਈ ਹੈ। ਸਭ ਤੋਂ ਪਹਿਲਾਂ ਆਪਾਂ ਇਹਨੂੰ ਛਪਾ ਕੇ ਲਿਆਂਦਾ, ਫਿਰ ਆਪਾਂ ਇਸ ਨੁੱਕਰ ਤੋਂ ਇੱਕ ਸੂਈ ਕੱਢ ਲੈਣੀ ਇੱਥੋਂ। ਇੱਥੋਂ ਸੂਈ ਕੱਢ ਕੇ ਆਪਾਂ ਇਸ ਤਰ੍ਹਾਂ ਮੁੜ ਕੇ ਜਿਹੜੀ ਆਪਾਂ ਇਹ ਸੂਈ ਤੋਂ ਆਹ ਗੁੱਠ ਆ ਜਿਹੜੀ, ਇਹਨਾਂ ਆਪਾਂ ਤੋਪਾ ਚੱਕਣਾ, ਆਹ ਛਾਪਿਆ ਵਾ, ਇਹ ਤੋਪਾ ਹੀ ਚੱਕ ਲੈਣਾ। ਫਿਰ ਆਪਾਂ ਇੱਧਰੋਂ ਇੱਧਰ ਜਾਣਾ, ਇੱਥੋਂ ਇੱਥੇ ਜਾਣਾ, ਇੱਥੋਂ ਜਿਹੜਾ ਆਪਾਂ ਇਹ ਤੋਪਾ ਭਰਨਾ ਇੰਨਾ। ਇਹਨੂੰ ਆਪਾਂ ਐਂ ਕੱਢ ਲੈਣਾ ਸੂਈ। ਫਿਰ ਆਪਾਂ ਧਾਗਾ ਆਪਾਂ ਇੱਧਰ ਨੂੰ ਕਰਕੇ ਦੇਖ ਲੈਣਾ, ਇਹ ਫਿਰ ਧਾਗਾ ਆਪਣਾ ਇੱਥੋਂ ਐਂ ਹੋਊਗਾ। ਇੱਧਰੋਂ ਤੋਪਾ ਭਰਾਂਗੇ ਇੱਕ ਆਪਾਂ, ਫਿਰ ਆਪਾਂ ਫਰੇਮ ਘੁਮਾ ਲੈਣਾ। ਫਿਰ ਆਪਾਂ ਜਿਹੜਾ ਇਹ ਤੋਪਾ ਇੱਥੋਂ ਭਰਾਂਗੇ, ਇੱਥੋਂ ਤੋਪਾ ਭਰ ਕੇ ਇਹ ਆਪਣੀ ਪੰਜਾਂ ਵਾਲੀ ਡੱਬੀ ਆ, ਇੱਕ ਡੱਬੀ ਆਪਣੀ ਇਹ ਬਣ ਗਈ। ਹੁਣ ਜਿਹੜਾ ਧਾਗਾ ਇਹਦੇ ਉੱਪਰ ਦੀ ਆਊ ਤੇ ਇਹਦੇ ਧਾਗੇ ਦੇ ਆਪਾਂ ਥੱਲੇ ਦੀ ਸੂਈ ਕਰਨੀ ਆ। ਥੱਲੇ ਦੀ ਸੂਈ ਕਰਕੇ ਤੇ ਆਪਣਾ ਇੱਧਰਲੇ ਕੋਨੇ ਤੇ ਚਲਿਆ ਜਾਊਗਾ ਧਾਗਾ। ਹੁਣ ਆਪਾਂ ਇਹ ਤੋਪਾ ਭਰ ਲਿਆ ਇੱਥੋਂ। ਹੁਣ ਇਹਨੂੰ ਆਪਾਂ ਇੱਧਰ ਨੂੰ ਆਏ, ਹੁਣ ਆਪਣਾ ਇਹ ਬਣਾ ਲਿਆ ਕੋਨਾ ਇੱਕ, ਫਿਰ ਆਪਾਂ ਇੱਧਰ ਨੂੰ ਆਏ। ਹੁਣ ਜਿਹੜਾ ਆਪਾਂ ਇਹ ਤੋਪਾ ਇੱਥੋਂ ਚੱਕਾਂਗੇ ਇੰਨਾ, ਹੁਣ ਆਪਾਂ ਜਿਹੜਾ ਇਹ ਇਹਦੇ ਥੱਲੇ ਦੀ ਲਿਜਾਣੀ ਸੂਈ, ਇਹਦੇ ਥੱਲੇ ਦੀ ਸੂਈ ਲਿਜਾ ਕੇ ਫਿਰ ਆਪਾਂ ਇੱਥੇ ਪਾਉਣਾ। ਇਹ ਤੋਪਾ ਆਪਾਂ ਇੱਥੋਂ ਭਰ ਲਿਆ, ਫਿਰ ਆਪਾਂ ਇਹ ਤੋਪਾ ਭਰਨਾ ਹੁਣ। ਫਿਰ ਆਪਾਂ ਇੱਧਰਲੀ ਗੁੱਠ ਤੋਂ ਆਹ ਤੋਪਾ ਇਸ ਤਰ੍ਹਾਂ ਭਰ ਲੈਣਾ। ਹੁਣ ਆਪਾਂ ਇਹਦੇ ਥੱਲੇ ਦੀ ਲਿਆਉਣੀ ਸੂਈ ਤੇ ਇਹਦੇ ਆਪਾਂ ਉੱਪਰ ਦੀ ਰੱਖਣਾ ਧਾਗਾ। ਹੁਣ ਆਪਾਂ ਜਿਹੜਾ ਆਪਣਾ ਇਹ ਤੋਪਾ ਸੀਗਾ, ਇਹਨੂੰ ਆਪਾਂ ਇਸ ਤਰ੍ਹਾਂ ਭਰਨਾ ਇੱਧਰੋਂ।
ਇਹ ਆਪਣੀਆਂ 5 ਡੱਬੀਆਂ ਬਣ ਗਈਆਂ। ਹੁਣ ਆਪਾਂ ਇਹਦੇ ਥੱਲੇ ਦੀ ਕੱਢਣਾ ਇਹਨੂੰ, ਧਾਗੇ ਨੂੰ, ਸੂਈ ਨੂੰ ਇਹਦੇ ਥੱਲੇ ਦੀ ਕਰ ਲੈਣਾ ਤੇ ਆਪਾਂ ਇੱਥੋਂ ਲਿਆ ਕੇ ਆਪਾਂ ਇੱਥੇ ਸੂਈ ਕਰ ਲੈਣੀ ਹੈ। ਧਾਗਾ ਇੱਧਰ ਆ ਗਿਆ ਆਪਣਾ। ਹੁਣ ਇਹਨੂੰ ਆਪਾਂ ਵਿੱਚੋਂ ਭਰਾਂਗੇ। ਪਹਿਲਾਂ ਆਪਾਂ ਇਹ ਧਾਗਾ ਥੱਲੇ ਦੀ ਜਿਹੜਾ ਆਪਣਾ ਇਹ ਚੱਕਾਂਗੇ। ਹੁਣ ਆਪਾਂ ਇੱਧਰਲੀ ਜਿਹੜੀ ਨੁੱਕਰ ਇਹ ਗੁੱਠ ਵਾਲੀ, ਇਹਦੇ ਥੱਲੇ ਦੀ ਇਸ ਤਰ੍ਹਾਂ ਪਾਉਣਾ। ਹੁਣ ਆਪਾਂ ਜਿਹੜਾ ਇਹ ਧਾਗਾ ਪਹਿਲੇ ਇਹਦੀ ਚੱਕ ਨੱਪ ਕਰਨੀ, ਪਹਿਲੇ ਇਹਨੂੰ ਚੱਕ ਲਿਆ ਏ, ਫਿਰ ਆਪਾਂ ਇਹ ਵਿਚਾਲੇ ਡੱਬੀ ਜਿਹੜੀ ਇਹਦਾ ਧਾਗਾ ਇਹ ਚੱਕਾਂਗੇ ਇਸ ਤਰ੍ਹਾਂ। ਫਿਰ ਆਪਾਂ ਇੱਧਰਲੀ ਡੱਬੀ 'ਚ ਜਾਵਾਂਗੇ, ਇੱਧਰਲੀ ਡੱਬੀ ਜਾ ਵੜੇ, ਫਿਰ ਆਪਾਂ ਇਸ ਤਰ੍ਹਾਂ ਪਾਵਾਂਗੇ ਇੱਥੋਂ ਦੀ ਤੇ ਫਿਰ ਆਪਾਂ ਇਹਨੂੰ ਚੱਕਾਂਗੇ ਤੇ ਫਿਰ ਆਪਾਂ ਇੱਧਰਲੀ ਨੁੱਕਰ ਵਿੱਚ ਦੀ ਗੁੱਠ ਵਿੱਚ ਦੀ ਪਾਵਾਂਗੇ ਧਾਗਾ ਇਸ ਤਰ੍ਹਾਂ ਸੂਈ। ਫਿਰ ਆਪਾਂ ਇਹ ਧਾਗਾ ਚੱਕਾਂਗੇ, ਫਿਰ ਆਪਾਂ ਇਹ ਨੁੱਕਰ ਚੱਕਾਂਗੇ ਇਹਦੀ ਕੋਨੇ ਤੋਂ ਸੂਈ ਥੱਲੇ ਦੀ ਕੱਢ ਕੇ। ਹੁਣ ਆਪਾਂ ਇਹਨੂੰ ਚੱਕ ਲੈਣਾ ਤੇ ਇਹਨੂੰ ਨੱਪ ਦੇਣਾ ਤੇ ਇਹਨੂੰ ਫਿਰ ਚੱਕ ਲੈਣਾ ਤੇ ਫਿਰ ਆਪਣਾ ਇਹ ਇੱਕ ਡੱਬੀ ਭਰੀ ਗਈ। ਹੁਣ ਆਪਾਂ ਇਹਨੂੰ ਚੱਕਾਂਗੇ, ਹੁਣ ਆਪਾਂ ਇੱਧਰਲੀ ਡੱਬੀ ਭਰਾਂਗੇ। ਇਹ ਇਸ ਤਰ੍ਹਾਂ ਆਪਾਂ ਇਹ ਭਰ ਲੈਣੀ ਡੱਬੀ। ਫਿਰ ਇਸ ਕੋਨੇ ਵਿੱਚ ਦੀ ਆਪਾਂ ਸੂਈ ਇਸ ਤਰ੍ਹਾਂ ਕੱਢ ਲੈਣੀ ਆ। ਫਿਰ ਇਹ ਫਰੇਮ ਘਕਾ ਕੇ ਤੇ ਆਪਾਂ ਇਸ ਤਰ੍ਹਾਂ ਇਹ ਧਾਗਾ ਚੱਕ ਲਿਆ। ਫਿਰ ਆਪਾਂ ਇੱਧਰਲੀ ਨੁੱਕਰ ਚੱਕ ਲਈ। ਹੁਣ ਆਪਾਂ ਇਹ ਚੱਕ ਲਿਆ ਧਾਗੇ ਇਕੱਲਾ ਤੇ ਫਿਰ ਆਪਾਂ ਇੱਧਰਲੀ ਨੁੱਕਰ ਐ ਚੱਕ ਲਈ। ਹੁਣ ਆਪਣੀ ਇਹ ਵੀ ਡੱਬੀ ਬਣ ਜਾਣੀ ਹੈ। ਇਹਨੂੰ ਚੱਕ ਲਿਆ, ਇਹਨੂੰ ਨੱਪ ਦਿਆਂਗੇ ਤੇ ਇਹਨੂੰ ਫੇਰ ਚੱਕ ਲਾਂਗੇ। ਇਹ ਆਪਣੀ ਡੱਬੀ ਦੋ ਡੱਬੀਆਂ ਬਣ ਗਈਆਂ। ਹੁਣ ਇਹਨੂੰ ਚੱਕਾਂਗੇ ਆਪਾਂ, ਫਿਰ ਆਪਾਂ ਇਸ ਡੱਬੀ ਨੂੰ ਭਰਨਾ, ਫਿਰ ਇਹਨੂੰ ਚੱਕ ਲਾਂਗੇ ਆਪਾਂ ਇਸ ਤਰ੍ਹਾਂ। ਫਿਰ ਇਹ ਕੋਨੇ ਤੋਂ ਆਪਾਂ ਇਸ ਤਰ੍ਹਾਂ ਸੂਈ ਪਾਉਣੀ ਆ, ਫਿਰ ਆਪਾਂ ਇਹਨੂੰ ਚੱਕ ਲਾਂਗੇ। ਫਿਰ ਇੱਧਰਲੇ ਕੋਨੇ ਤੇ ਆ ਗਏ, ਫਿਰ ਇਹਨੂੰ ਚੱਕ ਲੈਣਾ ਕੋਨੇ ਨੂੰ, ਧਾਗੇ ਨੂੰ ਉੱਤੋਂ ਥੱਲੇ ਨਹੀਂ ਤਾਂ ਆਪਾਂ ਸੂਈ ਜਾਣ ਦੇਣੀ, ਉੱਪਰੋਂ ਉੱਪਰ ਹੀ ਚੱਕਣਾ। ਫਿਰ ਇਹਨੂੰ ਚੱਕ ਲਿਆ, ਇਹਦੇ ਉੱਪਰ ਦੇ ਆਜੂ, ਫਿਰ ਇਹ ਕੋਨਾ ਆਪਾਂ ਚੱਕਾਂਗੇ ਇਸ ਤਰ੍ਹਾਂ।
ਹੁਣ ਇਹਦੇ ਵੀ ਦੋ ਧਾਗੇ ਚੱਕੇ ਜਾਣਗੇ, ਪਹਿਲਾਂ ਇੱਕ ਇੱਕ, ਸਾਰੀ ਡੱਬੀ ਆਪਾਂ ਇਕੱਠੀ ਹੋਈ ਚੱਕਣੀ ਹੁੰਦੀ ਆ। ਹੁਣ ਇਹ ਦੋ ਧਾਗੇ ਆਪਾਂ ਇੱਕ ਚੱਕ ਲਿਆ, ਇੱਕ ਨੱਪ ਲਿਆ। ਹੁਣ ਇਹ ਵਿਚਕਾਰਲੀ ਡੱਬੀ ਆਪਣੀ ਆ ਗਈ, ਇਹਦਾ ਵੀ ਇੱਕ ਧਾਗਾ ਇਹ ਚੱਕ ਲੈਣਾ ਆਪਾਂ, ਇਹਨੂੰ ਨੱਪਤਾ, ਇਹਨੂੰ ਚੱਕ ਲਿਆ। ਹੁਣ ਆਪਣੀ ਇੱਧਰਲੀ ਡੱਬੀ ਆ ਗਈ, ਇਹਨੂੰ ਚੱਕ ਲੈਣਾ। ਫਿਰ ਆਪਾਂ ਇੱਧਰਲੇ ਕੋਨੇ ਤੇ ਜਾਣਾ, ਇਹ ਕੋਨਾ ਚੱਕ ਲਿਆ। ਫਿਰ ਆਪਣਾ ਇਹ ਦੋਨੇ ਇਹਨੂੰ ਚੱਕ ਲੈਣਾ, ਇਹਨੂੰ ਨੱਪ ਲੈਣਾ, ਉਹਨੂੰ ਚੱਕ ਲਿਆ। ਇਹ ਆਪਣੀ ਸਿੰਧੀ ਬੂਟੀ ਦੀ ਛੋਟੀ ਡੱਬੀ ਜਿਹੜੀ ਪੰਜਾਂ ਵਾਲੀ ਇਹ ਬਣ ਗਈ। ਧਾਗਾ ਆਪਾਂ ਥੱਲੇ ਕੱਢ ਦੇਣਾ ਇਸ ਤਰ੍ਹਾਂ। ਦੇਖੋ ਇਹ ਕਿੱਡੀ ਸੋਹਣੀ ਬਣੀ ਆ। ਜੇ ਤੁਹਾਨੂੰ ਵੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਹੁਣ ਆਪਾਂ ਇਹਨੂੰ ਥੱਲੇ ਆਪਾਂ ਗੰਢ ਲਾ ਦੇਣੀ ਹੈ ਇਸ ਤਰ੍ਹਾਂ। ਇਹਨੂੰ ਆਪਾਂ ਹੁਣ ਗੰਢ ਲਾਤੀ ਥੱਲੇ। ਲਓ, ਆਪਣੀ ਇਹ ਸਿੰਧੀ ਬੂਟੀ ਦੀ ਨਿੱਕੀ ਬੂਟੀ ਬਣ ਗਈ ਪੰਜਾਂ ਵਾਲੀ, ਤੇ ਗਾਂਹ ਆਪਣੀ ਬਣਨੀਆਂ ਹੈਗੀਆਂ ਵੀ 25 ਵਾਲੀ ਬਣੂਗੀ ਵੱਡੀ ਬੂਟੀ। ਉਹ ਤੁਹਾਨੂੰ ਆਪਾਂ ਅਗਲੀ ਵੀਡੀਓ 'ਚ ਬਣਾਉਣੀ ਦੱਸਾਂਗੇ ਵੀ ਆਪਾਂ ਕਿਵੇਂ ਬਣਾਉਣੀ ਆ। ਪਹਿਲਾਂ ਆਪਾਂ ਤੁਹਾਨੂੰ ਨਿੱਕੀ ਬੂਟੀ ਦੱਸੀ ਆ। ਇਹ ਆਪਾਂ ਕਮੀਜ਼ ਕੱਢਣ ਲੱਗੇ, ਆਪਾਂ ਤੁਹਾਨੂੰ ਸਾਰਾ ਕੱਢ ਕੇ ਦਿਖਾਵਾਂਗੇ। ਪਹਿਲਾਂ ਆਪਾਂ ਵੀਡੀਓ ਬਣਾਈ ਹੈ ਵੀ ਪਹਿਲਾਂ ਆਪਾਂ ਦੱਸ ਦਈਏ ਕਿਵੇਂ ਕੱਢਣਾ। ਇਹ ਸਿੰਧੀ ਤੋਪਾ ਵੱਜਦਾ। ਹਾਂਜੀ, ਜੇ ਤੁਹਾਨੂੰ ਇਹ ਡਿਜ਼ਾਈਨ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ। Okay, bye bye.